ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤੋਖ ਸੰਧੀ ਨੂਰੇ ਅਰਸਾ ਹਉ ਕਰ ਸਹੋ ਛਟੀਐ ਤੋਦੋ ਡਠੇ ਸਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਸੱਜਣ ਸੱਚ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਤ ਨਾਮ ਸਾਹਿਬ ਜੀ ਤਨਸਰੀ ਮਹੱਲਤੀਜਾਂ ਸਦਾ ਅੱਲਾ ਅੰਤਰ ਨਾਮ ਸੰਭਾਲੇ ਜੀ ਜੰਤ ਜਿਨ ਪ੍ਰਤ ਪਾਲੇ ਮੁਕਤ ਪਦਾਰਥ ਤਨ ਕੋ ਪਾਏ ਹਰ ਕਾ ਨਾਮ ਰੱਤੇ ਲਵਲਾਏ ਸਦਾ ਤਨ ਅੰਤਰ ਨਾਮ ਸੰਭਾਲੇ ਜੀਉ ਜੰਤ ਜਿਨ ਹੈ ਪ੍ਰਤਿ ਪਾਲੇ ਮੁਕਤ ਪਦਾਰਥ ਤਿਨ ਕਉ ਪਾਏ ਹਰ ਕਾ ਨਾਮ ਰਤੇ ਲੇਵਲਾਏ ਸੇਵਾ ਤੇ ਹਾਰ ਨਾਮ ਧਨ ਪਾਵੰ ਅੰਤਰ ਪਰਗਾਸ ਹਰ ਨਾਮ ਧਿਆਵ ਰਹਾ ਇਹੋ ਹਰ ਰੰਗ ਗੂੜਾ ਤਾਨਕ ਪਰਹੁਏ ਸਤ ਸਿ ਗਾਰ ਰਾਵ ਪ੍ਰਭ ਸੋਏ ਹਉ ਮੈ ਵਿਚ ਪ੍ਰਭ ਕੋਈ ਨਾ ਪਾਏ ਮੂਲੋ ਭੁਲ ਜਨਮ ਗਵਾਏ ਗੁਰ ਤੇ ਸਾਤ ਸਹਜ ਸੁਖ ਬਾਣੀ ਸੇਵਾ ਸਾਥ ਨਾਮ ਸਮਾਨੀ ਸਬਦ ਮਿਲਾਂ ਪ੍ਰੀਤਮ ਸਦਾ ਧਿਆਏ ਸਾਚ ਗਾਮ ਵਡਿਆਈ ਪਾਏ ਆਪ ਕਰਤਾ ਜੁਗ ਜੁਗ ਸੋਏ ਨਦਰ ਕਰੇ ਮੇਲਾਵਾ ਹੋਏ ਗੁਰ ਬਾਣੀ ਤੇ ਹਰ ਮਨ ਵਸਾਏ ਨਾਨਕ ਸੱਚ ਰਤੇ ਪ੍ਰਭ ਆਪ ਮਿਲਾਏ ਆਪੇ ਕਰਤਾ ਜੁਗ ਜੁਗ ਸੋਏ ਨਦਰ ਕਰੇ ਮੇਲਾਵਾ ਹੋਏ ਗੁਰਬਾਣੇ ਤੇ ਹਰ ਮਨ ਵਸਾਏ ਨਾਨਕ ਸੱਚ ਰਤੇ ਪ੍ਰਭ ਆਪ ਮਿਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਨਹਲਾ ਤੀਜਾ ਸਦਾ ਧਨ ਅੰਤਰ ਨਾਮ ਸਮਾਲੇ ਜੀਵ ਜੰਤ ਜਿਨ ਪ੍ਰਤਿ ਪਾਲੇ ਮੁਕਤ ਪਦਾਰਥ ਤਿਨ ਕਉ ਪਾਏ ਹਰ ਕੈ ਨਾਮ ਰਤੇ ਲਿਵ ਲਾਏ